ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਉੱਥੇ ਹੀ ਪੰਜਾਬ ਦੇ ਵਿੱਚ ਸਿਆਸਤ ਦਾ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੇਖਣਾ ਇਹ ਹੋਵੇਗਾ ਕਿ ਕੌਣ ਬਾਜੀ ਮਾਰ ਰਿਹਾ ਹੈ। ਤੇ ਜਿਸ ਦੇ ਤਹਿਤ ਕੁਝ ਹੀ ਦਿਨ ਰਹਿ ਗਏ ਨੇ, ਲੁਧਿਆਣਾ ਜਿਮਨੀ ਚੋਣਾਂ ਦੀ VOTING ਸ਼ੁਰੂ ਹੋ ਜਾਵੇਗੀ ਤੇ ਜਿਸ ਤੋਂ ਬਾਅਦ ਉੱਥੇ ਹੀ ਉੱਨੀ ਜੂਨ ਨੂੰ ਜਿਹੜੀ ਕਿ VOTING ਪੈਣੀ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਸਾਹਮਣੇ ਆ ਰਿਹਾ। ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਉਹਨਾਂ ਨੇ ਪੰਜਾਬੀਆਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ। ਤੇ ਲੁਧਿਆਣਾ ਦੀਆਂ ਜਿਮਨੀ ਚੋਣਾਂ ਦੇ ਵਿੱਚ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਸੰਜੀਵ ਅਰੋੜਾ ਤੇ ਕਾਂਗਰਸ ਪਾਰਟੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਤੇ ਅਕਾਲੀ ਦਲ ਦੇ ਵੱਲੋਂ ਪਰਉਪਕਾਰ ਸਿੰਘ ਘੁੰਮਣ ਤੇ ਉੱਥੇ ਹੀ ਜੀਵਨ ਗੁਪਤਾ ਜਿਹੜੇ ਕਿ ਭਾਜਪਾ ਦੇ ਵੱਲੋਂ ਸਿਆਸੀ ਅਖਾੜੇ ਦੇ ਵਿੱਚ ਉਤਰੇ ਨੇ ਤੇ ਜਿਸ ਦੇ ਤਹਿਤ ਲਗਾਤਾਰ ਇੱਕ ਦੂਜੇ ਨੂੰ ਲੈ ਕੇ ਪਲਟਵਾਰ ਵੀ ਹੋ ਰਹੇ ਨੇ ਤੇ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਦਾ ਅਖਾੜਾ ਵੀ ਭਖਦਾ ਹੋਇਆ ਨਜ਼ਰ ਆ ਰਿਹਾ। ਤੇ ਦੇਖਣਾ ਇਹ ਹੋਵੇਗਾ ਕੌਣ ਇਸ ਵਾਰ ਬਾਜੀ ਮਾਰ ਕੇ ਜਾਂਦਾ ਤੇ ਕੌਣ ਹਾਰ ਕੇ ਜਾਂਦਾ ਹੈ। ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬੀਆਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ। ਹੋਰ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਤੁਸੀਂ ਸਵਾ ਤਿੰਨ ਵਜੇ ਆ ਜਾਓ ਜੀ, ਸਵਾ ਤਿੰਨ ਵਜੇ ਤੁਹਾਡਾ ਜਿਹੜਾ ਸਾਰਾ ਆਲ ਸਿਸਟਮ, ਜਿਹੜਾ ਸਿਸਟਮ ਦੇ ਵਿੱਚ ਤੁਹਾਡਾ ਸਰਟੀਫਿਕੇਟ ਪਿਆ ਹੋਊਗਾ ਤੇ ਤੁਹਾਨੂੰ ਕਹਿ ਦੇਣਗੇ ਆ ਜਾਓ ਮੈਡਮ, ਆ ਜਾਓ ਜੀ ਭਾਈ ਸਾਹਿਬ, ਆ ਜਾਓ ਬਜ਼ੁਰਗੋ, ਆਹ ਤੁਹਾਡਾ ਕੰਮ ਹੈ ਤੇ ਆਹ ਲਓ ਜੀ ਆਹ ਕੰਮ। ਪੰਦਰਾਂ ਤੋਂ ਵੀਹ ਮਿੰਟ ਕਚਹਿਰੀਆਂ 'ਚ ਨਹੀਂ ਲੱਗਣੇ ਜੀ। ਜਿੱਥੇ ਆਪਾਂ ਕਚਹਿਰੀਆਂ ਜ਼ਿੰਦਗੀਆਂ ਕੱਢਤੀਆਂ, ਇੰਤਕਾਲ ਕਰਾਉਂਦਿਆਂ ਕਰਾਉਂਦਿਆਂ ਲਈ ਦਸ ਦਸ ਬਾਰਾਂ ਬਾਰਾਂ ਸਾਲ ਲੱਗ ਗਏ, ਹੁਣ ਉਹ ਇੰਤਕਾਲ ਆਨਲਾਈਨ ਕਰਤੇ ਅਸੀਂ। ਅੱਜ ਅਪਲਾਈ ਕਰੋ, ਕੱਲ ਨੂੰ ਇੰਤਕਾਲ ਦਾ ਜਿਹੜੀ ਕਾਪੀ, ਫਰਦ ਦੀ ਕਾਪੀ ਜਾਂ ਜਿਹੜੀ ਵੀ ਤੁਹਾਡੀ ਰਜਿਸਟਰੀ ਦੀ ਕਾਪੀ, ਉਹ ਤੁਹਾਨੂੰ ਮਿਲ ਜੂਗੀ। ਸੋ ਮੈਂ ਇਹੀ ਬੇਨਤੀ ਕਰਦਾ ਕਿ ਤੁਸੀਂ ਇੱਕ ਨੰਬਰ ਬਟਨ ਦਬਾ ਕੇ ਝਾੜੂ ਨੂੰ ਕਾਮਯਾਬ ਕਰੋ ਤੇ ਝਾੜੂ ਨੂੰ ਕਾਮਯਾਬ ਕਰੋਗੇ ਤਾਂ ਆਪ ਹੀ ਕਾਮਯਾਬ ਹੋ ਜਾਓਗੇ। ਔਰ ਝਾੜੂ ਦਾ ਤਾਂ ਕੰਮ ਹੀ ਸਫਾਈ ਕਰਨਾ ਹੈ। ਤੋ ਜਿੰਨਾ ਵੀ ਇੱਥੇ ਗੰਦ ਹੈ ਸ਼ਹਿਰਾਂ 'ਚ, ਚਾਹੇ ਚਾਹੇ ਉਹ ਭ੍ਰਿਸ਼ਟਾਚਾਰ ਰੂਪੀ ਗੰਦ ਹੈ, ਚਾਹੇ ਉਹ ਜਿਹੜੀਆਂ ਸਨੈਚਿੰਗ ਸਨੂਚਿੰਗ ਹੁੰਦੀਆਂ ਉਹ ਗੰਦ ਹੈ, ਨਸ਼ੇ ਵਿਰੁੱਧ ਅਸੀਂ ਯੁੱਧ ਛੇੜਿਆ ਹੋਇਆ, ਉਹ 'ਚ ਤੁਸੀਂ ਤੁਸੀਂ ਸਾਥ ਦੇ ਰਹੇ ਹੋ, ਬਹੁਤ ਜ਼ਿਆਦਾ ਫਰਕ ਪੈ ਗਿਆ ਉਹਦੇ ਨਾਲ ਤੇ ਲੋਕ ਬਹੁਤ ਖੁਸ਼ ਨੇ। ਪਿੰਡਾਂ 'ਚ ਵੀ ਜਾਂਦੇ ਹਾਂ, ਸ਼ਹਿਰਾਂ 'ਚ ਵੀ ਜਾਂਦੇ ਹਾਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਗਰਮੀ ਦੇ ਬਾਵਜੂਦ, ਮੈਂ ਦੇਖ ਰਿਹਾ ਕੁਝ ਆਪਣੇ ਹੱਥ ਨਾਲ ਪੇਪਰ ਨਾਲ ਹਵਾ ਵੀ ਝੱਲ ਰਹੇ ਨੇ ਤੇ ਮੈਨੂੰ ਪਤਾ ਗਰਮੀ ਦਾ ਮੌਸਮ ਹੈ, ਮੈਂ ਜ਼ਿਆਦਾ ਦੇਰ ਕੋਈ ਬਹੁਤਾ ਵੱਡਾ ਭਾਸ਼ਣ ਨਹੀਂ ਦੇਣਾ। ਮੈਂ ਸਿਰਫ ਇਹੀ ਕਹਿਣਾ ਕਿ ਚਾਰ ਦਿਨ ਰਹਿ ਗਏ, ਉੱਨੀ ਤਰੀਕ ਨੂੰ ਆਪਣੇ ਬੂਥ ਤੇ ਜਾਓਗੇ, ਇੱਕ ਨੰਬਰ ਬਟਨ ਤੇ ਸੰਜੀਵ ਅਰੋੜਾ ਜੀ ਦੀ ਫੋਟੋ ਹੋਊਗੀ ਤੇ ਨਾਲ ਝਾੜੂ ਦਾ ਚੋਣ ਨਿਸ਼ਾਨ ਹੋਊਗਾ ਤੇ ਇੱਕ ਨੰਬਰ ਬਟਨ ਦੱਬ ਕੇ ਆਪਣੀ ਕਾਮਯਾਬੀ ਤੇ ਆਪ ਹੀ ਮੋਹਰ ਲਾਓ। ਤੁਹਾਡਾ ਬਹੁਤ ਬਹੁਤ ਧੰਨਵਾਦ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ, ਅਸੀਂ ਤੁਹਾਨੂੰ ਮਿਲਦੇ ਰਵਾਂਗੇ। ਤੁਹਾਡਾ ਇੱਥੇ ਆਇਆਂ ਦਾ, ਚੱਲਿਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।